Fathegarhsahib ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਗੁਰਪ੍ਰੀਤ ਸਿੰਘ GP ਸਾਡੇ ਨਾਲ ਮੌਜੂਦ ਨੇ। ਗੁਰਪ੍ਰੀਤ ਸਰ, ਕਿੰਨੀ ਕੁ ਬੜੀ ਇਸ ਵਾਰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਪਾਰਟੀ ਨੇ, ਕਿਵੇਂ ਦੇਖਦੇ ਹੋ ਇਸ ਵਾਰ?
ਜਿਹੜੀ ਜ਼ਿੰਮੇਵਾਰੀ ਬੜੀ ਵੱਡੀ ਜ਼ਿੰਮੇਵਾਰੀ ਹੈ ਜੀ, ਕਿਉਂਕਿ 9 ਹਲਕੇ ਨੇ ਤੇ ਅੱਜ ਜਿਵੇਂ ਮੈਂ ਸਵੇਰ ਦਾ ਪ੍ਰੋਗਰਾਮ ਤੇ ਹਾਂ ਤੇ ਬਹੁਤ ਵਧੀਆ ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ ਜਿਵੇਂ ਸੋਹਣ ਸਾਹਿਬ ਅੱਜ ਪ੍ਰੋਗਰਾਮ ਕਰਾਇਆ ਤੇ ਬਹੁਤ ਵਧੀਆ ਇੱਥੇ ਹੁੰਗਾਰਾ ਹੈ। ਤੇ ਗੱਲ ਇਹ ਹੈ, ਸਾਨੂੰ ਪੂਰੀ ਉਮੀਦ ਹੈ, 8 ਆਪਣਾ ਡਿਕਲੇਅਰ ਹੋ ਗਏ ਆ ਆਪਣੇ ਆਮ ਪਾਰਟੀ ਤੋਂ ਤੇ ਪੂਰੀ ਉਮੀਦ ਹੈ ਅਸੀਂ 13 ਤੇ 13 ਸੀਟਾਂ ਜਿੱਤਾਂਗੇ। 5 ਤੋਂ ਕੱਲ੍ਹ ਜਾਂ ਪਰਸੋਂ ਨੂੰ ਡਿਕਲੇਅਰ ਹੋ ਜਾਣੀ ਤੇ ਸਾਨੂੰ ਪੂਰੀ ਉਮੀਦ ਹੈ 13 13 ਸੀਟਾਂ ਜਿੱਤਾਂਗੇ।
ਜੀ ਸਾਹਿਬ, ਇੱਕ ਬਸੀ ਪਠਾਣਾ ਹਲਕਾ ਤੇ ਅੱਜ ਪੂਰੀ ਜ਼ਿੰਮੇਵਾਰੀ ਫਤਿਹਗੜ੍ਹ ਸਾਹਿਬ ਦੇ ਅੰਡਰ 9 ਹਲਕੇ ਆਉਂਦੇ ਨੇ, ਇੱਕ ਚੈਲੰਜਿੰਗ ਰਹੂਗਾ ਇਹ ਫੇਸ ਇਸ ਵਾਰ?
ਇਹ ਚੈਲੰਜ ਤਾਂ ਹੁੰਦਾ ਜੀ, ਕਿਉਂਕਿ ਜਿਵੇਂ ਸੋਹਣ ਸਾਹਿਬ ਹੈ, ਇਹ ਐਮਐਲਏ ਦਾ ਕੰਮ ਕਰ ਰਹੇ ਆ, ਮੈਂ ਵੀ ਐਮਐਲਏ ਤੌਰ ਤੇ ਕੰਮ ਕੀਤਾ, ਗਵਰਨਮੈਂਟ 'ਚ ਕੀਤਾ, ਇੱਕ ਤਜਰਬਾ ਹੁੰਦਾ, ਕਿਉਂਕਿ ਜਿਹੜੀ ਐਮਐਲਏ ਚੋਣ ਬੜੀ ਔਖੀ ਹੁੰਦੀ ਹੈ, ਐਮਐਲਏ ਚੋਣ ਬੜੀ ਔਖੀ ਹੁੰਦੀ ਹੈ। ਐਮਪੀ ਦੀ ਕੀ ਹੁੰਦੀ, ਐਮਐਲਏ ਲੜਾਉਣੀ ਹੁੰਦੀ ਹੈ, ਐਮਐਲਏ ਨਾਲ ਪ੍ਰੋਗਰਾਮ ਬਣਾਉਣੇ ਹੁੰਦੇ ਆ, ਮੈਂ ਉੱਥੇ ਜਾਣਾ ਹੁੰਦਾ, ਪਰ ਸਹੀ ਮੈਨੇਜ ਬਹੁਤ ਵਧੀਆ ਇੱਥੇ ਲੱਗ ਰਿਹਾ, ਜਿਵੇਂ ਲੋਕਾਂ ਦਾ ਹੁੰਗਾਰਾ, ਮੈਨੂੰ ਅੱਜ ਪੂਰੀ ਆਸ ਹੈ ਇਹ ਸੀਟ ਆਪਾਂ ਫਤਿਹ ਕਰਦੇ ਝੋਲੀ ਪਾਵਾਂਗੇ।
ਅੱਛਾ, 1 ਜੂਨ ਨੂੰ ਤਰੀਕ ਤੈਅ ਕਰ ਦਿੱਤੀ ਗਈ ਚੋਣਾਂ ਦੀ, 4 ਨੂੰ ਰਿਜ਼ਲਟ ਹੈ, ਸਮਾਂ ਹੁਣ ਥੋੜ੍ਹਾ ਹੈ, ਪਰ ਕਿਤੇ ਨਾ ਕਿਤੇ ਇਫੈਕਟ ਦੇਖਦੇ ਹੋ, ਕਿਉਂਕਿ ਜਿਵੇਂ ਕੁਝ ਦਿਨ ਪਹਿਲਾਂ ਕਾਂਗਰਸ 'ਚ ਆਏ ਹੋ, ਕਾਂਗਰਸ ਸੀਗੇ, ਫਿਰ ਇਸ ਵਕਤ ਇੱਥੇ ਆਉਣਾ, ਭਗਵੰਤ ਮਾਨ ਦਾ ਇਹ ਬੜਾ ਇੱਕ ਹੱਥ ਕਹਿ ਸਕਦੇ ਹਾਂ ਵੀ ਉਹਨਾਂ ਨੇ ਇੱਕ ਬੜੀ ਜ਼ਿੰਮੇਵਾਰੀ ਤੁਹਾਨੂੰ ਇਸ ਚੀਜ਼ ਦੇ ਉੱਤੇ ਦੇ ਦਿੱਤੀ ਹੈ।
ਨਹੀਂ, ਐਕਚੁਅਲੀ ਕੀ ਹੈ ਜੀ, ਅੱਜ ਲੋਕ ਨਾ ਜੀ, ਮੈਂ ਕਿਉਂ ਜੁਆਇਨ ਕੀਤੀ ਆਮ ਪਾਰਟੀ, ਅੱਜ ਸਹੀ ਮੈਨੇ ਗਰਾਸ ਰੂਟ ਤੇ ਲੋਕੀ ਭਗਵੰਤ ਸਿੰਘ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਨੂੰ ਲੋਕਾਂ ਦੇ ਕੰਮ ਜਿਹੜੇ ਕੰਮ ਕਰ ਰਹੇ ਹੋ ਉਹ ਵਾਕਈ ਸ਼ਲਾਘਾਯੋਗ ਹੈ ਤੇ ਵਧੀਆ ਉਹਨਾਂ ਨੂੰ ਅੱਜ ਹੁੰਗਾਰਾ ਮਿਲ ਰਿਹਾ। ਜਿਵੇਂ ਮੈਂ ਅੱਜ ਜਿਵੇਂ ਹਰ ਪਿੰਡ ਜਾ ਰਿਹਾ, ਹਰ ਗਲੀ ਜਾ ਰਿਹਾ, ਜੇ ਉਹ ਕੰਮ ਕਰਦੇ, ਮੁੱਖ ਮੰਤਰੀ ਸਾਹਿਬ ਕੰਮ ਕਰਦੇ ਜਾਂ ਇੱਥੋਂ ਦੇ ਐਮਐਲਏ ਕੰਮ ਕਰਦੇ ਆ, ਤਾਂ ਉਹ ਚੀਜ਼ ਦਾ ਬਹੁਤ ਵੱਡਾ ਬੈਨੀਫਿਟ ਹੈ।
ਚੰਨੀ ਸਾਹਿਬ ਨਾਲ ਕਾਫੀ ਦੋਸਤੀ ਸੀਗੀ, ਅੱਜ ਉਹ ਕਹਿੰਦੇ ਹੋ ਵੀ ਕਿਤੇ ਨਾ ਕਿਤੇ ਫਰਕ ਪੈ ਗਿਆ, ਕਾਂਗਰਸ ਕਿੱਥੇ ਖੜੇ?
ਨਹੀਂ, ਚੰਨੀ ਨਾਲ ਮੇਰੀ ਕਦੇ ਦੋਸਤੀ ਰਹੀ ਹੋਣੀ, ਮੈਂ ਨਾਲ ਕਹੀ ਨਾ ਚੰਨੀ।
ਨਹੀਂ, ਪਰ ਆਪਾਂ ਗੱਲ ਕਰੀਏ ਤਾਂ ਕਾਂਗਰਸ ਨੂੰ ਅੱਜ ਕਿਸ ਸਥਿਤੀ ਦੇ ਰਹੇ, ਕਿਉਂਕਿ ਕਾਂਗਰਸ ਵੀ ਪੂਰੀ ਤਿਆਰ ਹੈ, ਕਿਤੇ ਨਾ ਕਿਤੇ ਮੰਨਦੇ ਹੋ ਸਥਿਤੀ ਇਸ ਵਕਤ ਕਾਂਗਰਸ?
ਕਾਂਗਰਸ ਦੀ ਸਥਿਤੀ ਬਹੁਤ ਡਾਊਨ ਹੈ, ਜਦ ਤੱਕ ਇਹ ਲੜਨੋਂ ਹਟਦੇ ਨਹੀਂ, ਜਦ ਤੱਕ ਕਾਂਗਰਸ ਪੰਜਾਬ 'ਚ ਉੱਠ ਹੀ ਨਹੀਂ ਸਕਦੀ।
ਅੱਛਾ, ਇੱਕ ਆਖਰੀ ਸਵਾਲ, ਹਰਸਿਮਰਤ ਕੌਰ ਬਾਦਲ ਨੇ ਇਹ ਹੁਣੇ ਇੱਕ ਬਿਆਨ ਦਿੱਤਾ ਹੈ ਜਿਸ 'ਚ ਕਿਹਾ, ਕਹਿੰਦੇ ਵੀ ਜਿੰਨੇ ਵੀ ਕਾਂਗਰਸ ਦੇ ਵਿੱਚ ਜਿਵੇਂ ਵਰਕਰ ਨੇ, ਕਹਿੰਦਾ ਉਹਨਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ, ਆਮ ਆਦਮੀ ਪਾਰਟੀ ਕਿਸੇ ਨੂੰ ਦਿੱਤੀ ਜਾ ਰਹੀ ਹੈ, ਜਾਂ ਮੰਤਰੀ ਜਾਂ ਕਹਿੰਦਾ ਜਾਂ ਕਾਂਗਰਸ ਦੇ।
ਨਹੀਂ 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 ਜੀ, ਨਹੀਂ, ਐਕਚੁਅਲੀ ਕੀ ਹੈ, ਹਰ ਪਾਰਟੀ ਚੰਗਾ ਕੈਂਡੀਡੇਟ ਦਿੰਦੀ ਹੈ, ਕਿਉਂਕਿ ਜਿਹਨੇ ਕੰਮ ਕੀਤਾ, ਜਿਹੜੇ ਕੈਬਨਿਟ ਮੰਤਰੀ ਜਿਹਨਾਂ ਨੇ ਕੰਮ ਕੀਤਾ, ਉਹਦੀ ਪਰਫਾਰਮੈਂਸ ਵਧੀਆ ਸੀ, ਉਹ ਪਰਫਾਰਮੈਂਸ ਕਰਕੇ ਅੱਜ ਮੰਤਰੀ ਨੂੰ ਟਿਕਟ ਦਿੱਤੀ ਹੈ, ਕਿਉਂਕਿ ਜੇ ਮੰਤਰੀ ਜੇ ਪਰਫਾਰਮੈਂਸ ਕਰਕੇ ਉਹਨੂੰ ਟਿਕਟ ਦਿੱਤੀ ਹੈ ਤੇ ਉਹ ਜਿੱਤਣਗੇ, ਕਿਉਂਕਿ ਜਿਹੜਾ ਚੰਗਾ ਚਿਹਰਾ ਉਹਨੂੰ ਹਰ ਪਾਰਟੀ ਦਿੰਦੀ ਹੈ, ਕਿਉਂਕਿ ਉਹ ਜਿੱਤ ਸਕੇ, ਪਾਰਟੀ ਨੂੰ ਜਿਤਾ ਸਕੇ।
ਤਾਂ ਸਾਡੇ ਨਾਲ ਗੁਰਪ੍ਰੀਤ ਸਿੰਘ GP ਇਸ ਵਕਤ ਮੌਜੂਦ ਨੇ। ਇਸ ਵਕਤ ਅੱਜ ਵਿਧਾਨ ਸਭਾ ਹਲਕਾ ਖੰਨਾ ਵਿੱਚ ਪਹੁੰਚੇ ਨੇ, ਧਰਮਪ੍ਰੀਤ ਸਿੰਘ ਸੋਂਦ ਵੀ ਇਸ ਵਕਤ ਨਾਲ ਨੇ, ਤਾਂ ਕਾਫੀ ਇਸ ਵਕਤ ਹੁੰਗਾਰਾ ਵੀ ਦੇਖਣ ਨੂੰ ਮਿਲ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਲਗਾਤਾਰ ਜਿਹੜੇ ਨੇ ਚੋਣਾਂ ਤੋਂ ਪਹਿਲਾਂ ਜਿਹੜਾ ਹੈ ਇਹਨਾਂ ਨੇ ਮਾਹੌਲ ਜਿਹੜਾ ਸ਼ੁਰੂ ਹੋ ਚੁੱਕਿਆ, ਚੋਣ ਪ੍ਰਚਾਰ ਵੀ ਸ਼ੁਰੂ ਹੋ ਚੁੱਕਿਆ। ਹਾਲਾਂਕਿ 1 ਜੂਨ ਨੂੰ ਜਿਹੜੀਆਂ ਉਹ ਚੋਣਾਂ ਹੈ, ਪਰ ਚੋਣਾਂ ਤੋਂ ਪਹਿਲਾਂ ਅਲੱਗ-ਅਲੱਗ ਹਲਕਿਆਂ ਵਿੱਚ ਆਉਣਾ ਇਹਨਾਂ ਸ਼ੁਰੂ ਹੋ ਚੁੱਕਿਆ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਇਹ ਵਿਧਾਨ ਸਭਾ ਹਲਕਾ ਖੰਨਾ ਦੇ ਤਸਵੀਰਾਂ, ਜਿੱਥੇ ਜੋ ਚੋਣ ਪ੍ਰਚਾਰ ਹੁਣ ਸ਼ੁਰੂ ਵੀ ਹੋ ਚੁੱਕਿਆ ਹੈ। ਤਰੁਣਪ੍ਰੀਤ ਸਿੰਘ ਸੋਂਦ ਵੀ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਸਰ, ਕਿੰਨੀ ਕੁ ਬੜਾ ਆਪਾਂ ਇਹ ਕਹੀਏ ਵੀ ਇਸ ਵਕਤ ਤਿਆਰੀਆਂ ਪੂਰੀਆਂ ਹੈਗੀਆਂ ਨੇ ਇਸ ਵਕਤ ਚੋਣ ਪ੍ਰਚਾਰ?
ਤੁਹਾਡੇ ਅੱਗੇ ਹੀ ਹੈ ਜੀ, ਦੇਖੋ ਖੰਨੇ ਨੂੰ ਕਿੰਨਾ ਚਾਅ ਚੜ੍ਹਿਆ। ਅੱਜ ਫਸਟ ਮੀਟਿੰਗ ਸੀਗੀ, ਤੁਸੀਂ ਦੇਖ ਸਕਦੇ ਹੋ ਰਿਕਾਰਡ ਤੋੜ ਇਕੱਠ ਹੋਇਆ। ਔਰ ਮੈਂ ਆਪਣੇ ਖੰਨੇ ਦਾ ਸਦਾ ਹੀ ਰਿਣੀ ਆ, ਮੈਂ ਹੱਥ ਜੋੜ ਕੇ ਕਹਿ ਰਿਹਾ, ਇੰਨਾ ਪਿਆਰ ਜਿੰਨਾ ਪਿਆਰ ਮੈਨੂੰ ਖੰਨੇ ਨੇ ਦਿੱਤਾ, ਮੈਂ 7 ਜਨਮ ਲੈ ਕੇ ਆਪਣੇ ਖੰਨੇ ਦਾ ਦੇਣ ਨਹੀਂ ਦੇ ਸਕਦਾ।
ਗੁਰਪ੍ਰੀਤ ਸਰ ਵੀ ਪੂਰੀ ਤਰ੍ਹਾਂ ਖੁਸ਼ ਨੇ, ਕਹਿੰਦੇ ਵੀ ਤਿਆਰੀਆਂ ਪੂਰੀਆਂ ਇਸ ਵਾਰ ਜੋਰਾਂ ਸ਼ੋਰਾਂ ਨਾਲ।
ਇੰਨੀ ਬਹੁਮਤ ਨਾਲ ਜਿਤਾ ਕੇ ਖੰਨੇ ਚੋਂ ਭੇਜਾਂਗੇ, ਅੱਜ ਤੱਕ ਦੀ ਸਭ ਤੋਂ ਬੜੀ ਜਿੱਤ ਹੋਊਗੀ ਮੈਂਬਰ ਪਾਰਲੀਮੈਂਟ ਦੀ, ਜਿੰਨੀ ਵੋਟਾਂ ਇਹਨਾਂ ਨੂੰ ਖੰਨੇ ਤੋਂ ਪਵਾ ਕੇ ਭੇਜਾਂਗੇ। ਔਰ ਮੈਂ ਆਪ ਖੰਨਾ ਵਾਸੀਆਂ ਨੂੰ ਹੱਥ ਜੋੜ ਕੇ ਤੁਹਾਡੇ ਮਾਧਿਅਮ ਨਾਲ ਅਪੀਲ ਕਰਦਾ ਕਿ ਇੰਨਾ ਵਧੀਆ ਕੈਂਡੀਡੇਟ ਹੈ, ਇੰਨਾ ਵਧੀਆ ਸੁਭਾਅ, ਕਿਸੇ ਇੱਕ ਧੇਲੇ ਇੰਨਾ ਕੋਈ ਕਰਪਸ਼ਨ ਦਾ ਦਾਗ ਨਹੀਂ, ਔਰ ਹਰੇਕ ਨਾਲ ਹਸਮੁਖ ਮਿਲਾਪੜੇ ਸੁਭਾਅ ਦੇ ਮਾਲਕ, ਔਰ ਆਪਣੇ ਵਰਗੇ ਰਲੇ ਮਿਲੇ ਜੇ ਸਧਾਰਨ ਘਰਾਂ ਦੇ ਜਿਵੇਂ ਹੁੰਦੇ ਨੇ, ਐਦਾਂ ਦੇ ਇਨਸਾਨ ਨੇ ਜੀਪੀ ਸਾਹਿਬ। ਸਾਥ ਦਿਓ ਬਸ, ਮੈਂ ਤਾਂ ਤੁਹਾਡੇ ਮਾਧਿਅਮ ਨਾਲ ਇੱਕੋ ਗੱਲ ਕਹਿਣਾ ਜੀ। ਬਹੁਤ ਬਹੁਤ ਧੰਨਵਾਦ।
ਖੰਨਾ ਤੋਂ ਵਿਧਾਇਕ ਤਰੁਣਪ੍ਰੀਤ ਸੋਂਦ ਜੀ ਦਾ ਇਹੀ ਸਾਫ਼ ਸਿੱਧਾ ਕਹਿਣਾ ਕਿ ਤਿਆਰੀਆਂ ਪੂਰੀਆਂ ਨੇ, ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ ਤੇ ਹਰ ਹਲਕੇ ਦਾ ਦੌਰਾ ਵੀ ਕੀਤਾ ਜਾ ਰਿਹਾ ਇਸ ਵਕਤ। ਤਾਂ ਤਸਵੀਰਾਂ ਇੱਕ ਸੌ ਸਾਹਮਣੇ ਖੰਨੇ ਤੋਂ ਦੇਖਣ ਨੂੰ ਮਿਲ ਰਹੀਆਂ, ਜਿੱਥੇ ਵਿਧਾਨ ਸਭਾ ਲੋਕ ਸਭਾ ਚੋਣਾਂ ਦੀ ਜਿਹੜੀ ਤਿਆਰੀਆਂ ਉਹ ਪੂਰੀ ਤਰ੍ਹਾਂ ਸ਼ੁਰੂ ਹੋ ਚੁੱਕੀਆਂ ਨੇ। ਮੇਰੇ ਸਹਿਯੋਗੀ ਰਾਜਕੁਮਾਰ ਮੈਂਡੋ ਦੇ ਨਾਲ ਮੈਂ ਅਭਿਸ਼ੇਕ, Universal News Nation Punjab.